ਸਫਾਈ ਕਰਦਾ ਮੈਂ ਤਾਂ ਪੂਰੀ ਐਨ ਚਮਕ ਰਿਹਾ ਹੁਣ ਤਾਂ। ਵਾਹਿਗੁਰੂ ਜੀ ਕਾ ਖਾਲਸਾ, ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਪਤਾ ਕਿਉਂ ਹੱਸਿਆ? ਮੈਂ ਸ਼ੁਰੂ ਕਰਨ ਲੱਗਾ ਸੀ ਨਾ ਵਲੌਗ ਦੇ, ਪਹਿਲਾਂ ਹੀ ਬੋਲ ਪਈ ਆਊਂ ਤੇ ਮੈਂ ਪਹਿਲਾਂ ਫਤਿਹ ਬੁਲਾਤੀ। ਸਦਾ ਹੱਸਦੇ ਰਹੋ, ਸਦਾ ਵਸਦੇ ਰਹੋ, ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਜਾ ਦੇਖੋ ਜੀ ਮਨਵੀਰ, ਆਪਾਂ ਇਹਨੂੰ ਕਦੋਂ ਤੋਂ ਸਵਾਉਣ ਦੀ ਕੋਸ਼ਿਸ਼ ਕਰਦੇ ਪਏ ਆ ਤੇ ਮਨਵੀਰ ਅਜੇ ਸੌ ਨਹੀਂ ਰਹੀ।
ਕੀ ਕਰੇ ਜੇ ਤੁਸੀਂ ਆਪਾਂ, ਮੈਂ ਸੋਚਦੀ ਪਈ ਸੀ ਆਪਾਂ ਦਿਨੇ ਵੀ ਤੈਨੂੰ ਕਹਿੰਦੇ ਸੌਂ ਜਾਵੇ, ਰਾਤੀ ਵੀ ਕਹਿੰਦੇ ਸੌਂ ਜਾ, ਜੱਗ ਕੇ ਉਸ ਟਾਈਮ।
ਜਦੋਂ ਆਪਾਂ ਕਹਿੰਦੇ ਵੀ ਸੌਂ ਜਾਵੇ ਸੌਂ ਜਾਵੇ, ਆਪਾਂ ਜਾਗਣ ਦਾ ਇਹਨੂੰ ਕਹਿੰਦੇ ਨਹੀਂ ਹੈਗੇ। ਤੇ ਮੈਂ ਗਿਆ ਸੀਗਾ ਹੁਸ਼ਿਆਰਪੁਰ, ਮੈਂ ਹੁਸ਼ਿਆਰਪੁਰੋਂ ਸੰਡੇ ਮਾਰਕੀਟ ਦੀ ਵੀਡੀਓ ਬਣਾ ਕੇ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਹਰੀ ਸਿੰਘ ਵਲੌਗਸ ਦੇ ਵੀਡੀਓ ਆਉਂਦੀਆਂ ਰਹਿੰਦੀਆਂ ਸਾਡੀਆਂ ਸੰਡੇ ਮਾਰਕੀਟ ਦੀਆਂ। ਤੇ ਸਾਡੇ ਘਰ ਸ਼ੁਰੂ ਹੋਇਆ ਜੀ ਕੰਮ, ਥੋੜਾ ਸੈਟਿੰਗ ਕਰਵਾ ਰਹੇ ਆ, ਫਿਟਿੰਗ ਕਰਵਾ ਰਹੇ ਆ।
ਹਾਂਜੀ, ਫਿਟਿੰਗ ਹੋ ਰਹੀ ਸਾਡੇ।
ਲੱਗੇ ਆ,
ਉਹ ਫਰਿੱਜ ਖੋਲ ਕੇ ਰੱਖੀ, ਮੈਂ ਦੁੱਧ ਕੱਢਣ ਲੱਗੀ ਸੀ ਬਾਹਰ, ਚਾਹ ਬਣਾਉਣ ਲੱਗੀ ਮੈਂ।
ਅਸੀਂ ਆਹ ਲਗਵਾਉਣ ਲੱਗੇ ਆ ਜੀ ਗੀਜ਼ਰ, ਇੰਸਟੈਂਟ ਗੀਜ਼ਰ ਹੈਗਾ ਜੀ ਅੰਦਰ ਕਿਚਨ ਦੇ ਵਿੱਚ ਲੱਗਦਾ, ਉਹ ਲਗਵਾਉਣ ਲੱਗੇ ਆ। ਇੱਧਰ ਪੱਟ ਪਟਈਆ ਸ਼ੁਰੂ ਹੋ ਗਿਆ, ਸ਼ੁਰੂ ਕੀ ਹੋ ਗਿਆ, ਖਤਮ ਹੀ ਹੋ ਗਿਆ ਕੰਮ। ਇੱਧਰੋਂ ਮੇਰੇ ਆਉਣ ਤੋਂ ਪਹਿਲਾਂ ਪਹਿਲਾਂ ਬੋਰਡ ਪੱਟਿਆ ਇੱਧਰ ਤੇ ਇੱਧਰ ਕਰਤਾ ਜੀ। ਆ ਦੇਖੋ ਜੀ, ਤੁਸੀਂ ਦੇਖ ਰਹੇ ਹੋ, ਉਹ ਦੇਖੋ ਜੀ, ਇੱਧਰੋਂ ਕਨੈਕਸ਼ਨ ਕੀਤਾ ਜੀ, ਅੰਦਰ ਜਾ ਕੇ ਤੁਹਾਨੂੰ ਦਿਖਾਉਂਦਾ।
ਦੇਖੇ ਸਭ ਤੋਂ ਸਾਰੀ ਸਾਰੀ ਪੂਰੀ।
ਹੈਂ? ਆਹ ਦੇਖੋ ਜੀ, ਇੱਧਰੋਂ ਪਾਈਪ ਦਾ ਕਨੈਕਸ਼ਨ ਕੀਤਾ ਉਹ ਉੱਥੇ ਅੰਦਰ, ਤੇ ਆਪਾਂ ਇਹ ਵੀ ਬੰਦ ਕਰ ਦੇਣਾ ਹੁਣ। ਤੇ ਮੈਂ ਅੰਦਰ ਜਾ ਕੇ ਦਿਖਾਉਂਦਾ ਤੁਹਾਨੂੰ।
ਅੰਦਰ ਲੈ ਕੇ ਆਓ ਹੌਲੀ ਹੌਲੀ। ਤੇ ਆਹ ਆਪਣਾ ਛਾਨਣਾ ਲਵਾਉਣਾ ਵਾ।
ਆਹ ਛਾਨਣਾ ਵੀ ਲਗਵਾਉਣਾ ਅੰਦਰ ਕਿਚਨ ਦੇ ਵਿੱਚ। ਮੈਂ ਪੁੱਠੇ ਹੱਥ ਨਾਲ ਫੋਨ ਫੜਿਆ, ਪਤਾ ਨਹੀਂ ਕਿੱਧਰ ਨੂੰ ਕਿੱਧਰ ਨੂੰ ਵੀਡੀਓ ਬਣ ਰਹੀ ਹੈ।
ਤੁਸੀਂ ਆਹ ਤੋੜੀ ਸੀ ਨਾ ਜਦੋਂ ਆਹ ਵਾਲੀ, ਮੈਂ ਉਦੋਂ ਤੁਹਾਨੂੰ ਮਸ਼ੀਨ ਲਿਆ ਸੀ ਜਦੋਂ।
ਹਾਂ, ਪਹਿਲੇ ਵੀਡੀਓ 'ਚ।
ਹਾਂ, ਪਹਿਲੇ ਵੀਡੀਓ ਦੇ ਵਿੱਚ, ਜੇ ਨਹੀਂ ਦੇਖੇ ਤੁਸੀਂ ਦੇਖ ਸਕਦੇ ਹੈਗੇ ਵੀਡੀਓ।
ਦੇਖ ਸਕਦੇ ਹੋ।
ਹਾਂਜੀ, ਇੱਧਰ ਦੇਖੋ ਕਿੰਨਾ ਖਲਾਰ ਪਿਆ, ਪੂਰਾ ਸ਼ਿੰਗਾਰ ਪਿਆ।
ਉਹ ਟੂਟੀ ਨਵੀਂ ਲਾਤੀ ਭਾਜੀ ਨੇ।
ਹਾਂਜੀ, ਟੂਟੀ ਨਵੀਂ ਲਵਾ ਦਿੱਤੀ ਹੈ।
ਆਹ ਦੇਖੋ,
ਦੱਸੋ ਇਹਦੇ ਕੀ ਬੈਨੀਫਿਟ ਹੈਗੇ, ਦੱਸੋ।
ਬੈਨੀਫਿਟ ਇਹਦੇ ਕੀ ਹੈ ਭਾਜੀ, ਘੁਮਾ ਕੇ ਦਿਖਾਓ ਜੀ। ਬੈਨੀਫਿਟ ਇਹ ਹੈ 2 ਇਨ 1 ਹੈ, ਜਿੱਧਰ ਨੂੰ ਮਰਜ਼ੀ ਘੁੰਮ ਸਕਦੀ ਹੈ ਨਾ।
2 ਇਨ 1 ਗੀਜ਼ਰ ਦਾ। ਹਾਂਜੀ।
ਆਹ ਦੇਖੋ ਜੀ, ਤੇ ਆਪਾਂ ਤੁਹਾਨੂੰ ਪਲੰਬਰ ਭਾਜੀ ਨਾਲ ਮਿਲਾਈਏ ਫਿਰ, ਚੈੱਕ ਕਰੋ ਜੀ ਭਾਜੀ। ਹੋਰ ਭਾਜੀ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੁਲਾ ਰਹੇ ਤੁਹਾਨੂੰ ਸਾਰਿਆਂ ਨੂੰ ਜੀ, ਸਤਿ ਸ਼੍ਰੀ ਅਕਾਲ ਬੁਲਾ ਦਿਓ ਭਾਜੀ ਨੂੰ। ਭਾਜੀ ਲੋਕਲ ਹੀ ਹੈ ਜੀ ਸਾਡੇ, ਤੇ ਕੰਮ ਆਲਮੋਸਟ ਆਪਾਂ ਇਹਨਾਂ ਕੋਲ ਹੀ ਕਰਵਾਈਦਾ ਸਾਰਾ। ਇਲੈਕਟ੍ਰੀਸ਼ੀਅਨ ਵੀ ਹੈਗੇ ਆ ਨਾਲ, ਤੇ ਨਾਲ ਪਲੰਬਰ ਦਾ ਕੰਮ ਵੀ ਕਰਦੇ ਆ। 2 ਇਨ 1 ਆ। ਦੇਖੋ ਸਾਰਾ ਕੰਮ ਇਹਨਾਂ ਨੇ ਆਪ ਹੀ ਕੀਤਾ। ਮੈਂ ਬਾਜ਼ਾਰ ਗਿਆ ਸੀ ਹੁਸ਼ਿਆਰਪੁਰ ਤੇ ਇਧਰੋਂ ਕਨੈਕਸ਼ਨ ਹੋ ਗਿਆ। ਤੇ ਲਗਵਾਉਣਾ ਆਪਾਂ ਕੀ ਕੀ ਤੁਹਾਨੂੰ ਦੱਸਤਾ। ਆਹ ਜਿਹੜੀ ਆਹ ਫਿਲਟਰ ਵੀ ਸੈੱਟ ਕਰਵਾਉਣਾ ਆਪਾਂ। ਇੱਧਰ ਪਹਿਲਾਂ ਸਿੰਕ ਸੀਗੀ, ਉਹ ਪਟਵਾਈ ਆ। ਆਹ ਜਿਹੜੀ ਸਿੰਗਲ ਸੀਗੀ, ਆਹ ਜਿਹੜੀ ਇਹ ਪਟਾਤੀ ਹੈ, ਤੇ ਡਬਲ ਲਗਵਾਉਣੀ ਹੈ। ਕਿੱਥੇ ਗਈ ਸਿੰਕ ਡਬਲ ਵਾਲੀ? ਤੇ ਖਲਾਰਾ ਦੇਖੋ ਤੁਹਾਡੇ ਕਿਚਨ ਦੇ ਵਿੱਚ ਕਿੱਦਾਂ ਪਿਆ ਹੋਇਆ ਆ, ਭੰਨ ਤੋੜ ਹੋ ਗਈ ਹੈ ਜੀ।
ਚਲੋ ਲੱਗ ਜਾਏਗੀ, ਫਿਰ ਅੰਦਰ ਉਹ ਦਿਖਾਵਾਂਗੇ ਹਨਾ।
ਤੇ ਛਾਨਣਾ ਤੁਹਾਨੂੰ ਦਿਖਾ ਰਿਹਾ, ਸਿੰਕ ਨਾ ਬਾਹਰ ਰੱਖਤੀ ਆਪਾਂ, ਬਾਹਰ ਜਾ ਕੇ ਦਿਖਾ।
ਚਾਹ ਪੀਣੀ, ਚੈਨਲ ਸਬਸਕ੍ਰਾਈਬ ਕਰ ਦਿਓ।
ਹੈਂ, ਚਾਹ ਬਣਨ ਲੱਗੀ ਆ ਅਜੇ। ਸਿੰਕ ਕਿੱਥੇ ਗਈ? ਆਹ ਪਈ ਆ, ਦੇਖੋ ਜੀ, ਆਹ ਡਬਲ ਸਿੰਕ ਪਈ ਆ ਆਪਣੀ। ਆਹ ਦੇਖੋ, ਆਹ ਡਬਲ ਸਿੰਕ ਪਈ ਆ, ਇਹ ਲਗਵਾਉਣੀ ਆ। ਇੱਧਰ ਸੀਮੈਂਟ ਸੂਮੈਂਟ ਲਿਆਂਦਾ, ਸਾਰਾ ਸਮਾਨ ਇੱਧਰ ਖਿਲਰਿਆ ਪਿਆ। ਠੀਕ ਹੈ ਜੀ। ਗੁੜ ਵਾਲੀ ਚਾਹ, ਗੁੜ ਪਾ ਦਿੱਤਾ ਹੋਇਆ, ਦਿਖਾਓ ਗੁੜ।
ਹਾਂ,
ਆਹ ਘਰ ਦਾ ਗੁੜ ਹੈ, ਦੇਸੀ ਗੁੜ ਹੈ ਜੀ, ਚਾਹ ਵਾਲਾ।
ਦੇਸੀ ਗੁੜ।
ਚਾਹ ਨਹੀਂ ਖਰਾਬ ਹੁੰਦੀ ਆ ਭਾਈ ਇਹਦਾ ਨਾ। ਕਈ ਗੁੜ ਚਾਹ ਖਰਾਬ ਕਰ ਦਿੰਦੇ, ਪਰ ਇਹ ਚਾਹ ਨਹੀਂ ਖਰਾਬ ਕਰਦਾ ਗੁੜ। ਲਓ ਜੀ ਦੋਸਤੋ, ਚਾਹ ਬਣ ਗਈ ਜੀ।
ਚਲੋ ਅਦਰਕ ਵੀ ਪਾਵਾਂਗੇ ਨਾਲ ਚਾਹ।
ਅਦਰਕ ਵੀ ਪਾਉਣਾ, ਖਲਾਰਾ ਦੇਖੋ ਕਿੱਦਾਂ ਪਿਆ ਪਿਆ ਨਾ। ਹਾਂ, ਚਲੋ ਨਾਲ ਨਾਲ ਤੁਹਾਨੂੰ ਕੰਮ ਹੁੰਦਾ ਵੀ ਦਿਖਾਵਾਂਗੇ।
ਆਹ ਲਓ ਅਦਰਕ ਵਾਲੀ ਚਾਹ, ਅਦਰਕ ਵਾਲੀ ਚਾਹ, ਅਦਰਕ ਵਾਲੀ ਚਾਹ ਥੋੜੀ ਪਾਵਾਂਗੇ, ਇੰਨੀ ਨਹੀਂ ਪਾਣ ਲੱਗੀ ਮੈਂ।
ਅਦਰਕ ਵਾਲੀ ਚਾਹ ਸਿਆਲ ਦੇ ਵਿੱਚ ਸਵਾਦ ਬਹੁਤ ਲੱਗਦੀ ਸਿਆਲ 'ਚ ਨਾ।
ਹਾਂ, ਠੰਡ ਵਿੱਚ ਅਦਰਕ ਵਾਲੀ ਚਾਹ ਵਧੀਆ ਲੱਗਦੀ।
ਚਲੋ ਚਾਹ ਬਣਾ ਲਈਏ, ਫਿਰ ਪੀਂਦੇ ਆ, ਫਿਰ ਤੁਹਾਨੂੰ ਮਿਲਦੇ ਆ।
ਚਲੋ, ਕਿੱਥੇ ਕੰਮ ਪਹੁੰਚਿਆ ਹੁਣ?
ਹਾਂ, ਕੰਮ ਆਹ ਕਨੈਕਸ਼ਨ ਕੀਤਾ ਹੁਣ ਇਹਨੂੰ, ਤੇ ਤਾਰ ਪਹਿਲਾਂ ਬਾਹਰੋਂ ਬਾਹਰ ਸੀ।
ਕਿੱਥੇ ਕੰਮ ਪਹੁੰਚ ਗਿਆ?
ਆ ਦੇਖੋ ਨਵਾਂ ਪਾਈਪ, ਉਧਰੋਂ ਦਿਖਾ ਦੇ ਤੈਨੂੰ,
ਇਹ ਕਨੈਕਸ਼ਨ ਕਾਹਦਾ ਕਰਤਾ ਵਾ?
ਉਧਰ ਵੀ ਦਿਖਾ ਦੇ ਵਾਲਾ।
ਗੀਜ਼ਰ ਵਾਲਾ। ਅੱਛਾ ਅੱਛਾ, ਠੀਕ ਆ, ਬਿਜਲੀ ਵਾਲਾ ਕਨੈਕਸ਼ਨ ਆ ਗਿਆ ਨਾ।
ਹਾਂ, ਆਹ ਕਨੈਕਸ਼ਨ ਕੀਤਾ, ਪਹਿਲਾਂ ਬਾਹਰੋਂ ਬਾਹਰ ਸੀ ਨਾ ਤਾਰ।
ਠੀਕ ਆ, ਠੀਕ ਆ, ਬਿਜਲੀ
ਇਹ ਫਿਲਟਰ ਦਾ ਕਨੈਕਸ਼ਨ ਹੈ ਨਾ, ਫਿਲਟਰ ਦਾ ਕੀਤਾ ਨਾ?
ਠੀਕ।
ਅੱਛਾ, ਤਾਰ ਦਾ, ਠੀਕ ਹੈ, ਠੀਕ ਹੈ।
ਇਨਵਰਟਰ ਦੀ ਤਾਂ
ਫਿਰ ਆਹ ਕਵਰ ਹੋਏਗਾ ਕਿ ਨਹੀਂ ਹੋਏਗੀ?
ਇਨਵਰਟਰ ਦਾ
ਆ ਪਾਈਪ ਜੀ ਕਵਰ ਨਹੀਂ ਹੋਣੀ?
ਹੋ ਜਾਣੀ ਹੈ, ਕਵਰ ਹੋ ਜਾਣੀ ਹੈ। ਠੀਕ ਹੈ। ਇਨਵਰਟਰ ਦੀ ਤਾਰ ਸੀਗੀ ਆ ਜਿਹੜੀ ਬਾਹਰ ਸੀਗੀ ਪਹਿਲਾਂ, ਇਹ ਆਹ ਪਈ ਥੱਲੇ, ਇਹ ਉਹਨਾਂ ਅੰਡਰਗਰਾਉਂਡ ਕਰਤੀ, ਇੱਥੋਂ ਪਾਈਪ ਪਾ ਕੇ ਭਾਜੀ ਨੇ ਆਪ ਹੀ ਫਿੱਟ ਕਰਤਾ। ਦੇਖੋ ਜੀ, ਤੇ ਆਪਾਂ ਚੱਲਦੇ ਹਾਂ ਅੰਦਰ, ਦੇਖਦੇ ਹਾਂ ਹੁਣ ਜਾ ਕੇ ਅੰਦਰ ਕੀ ਹੋ ਰਿਹਾ। ਤੇ ਅੰਦਰ ਲੱਗ ਰਿਹਾ ਜੀ ਨਿਸ਼ਾਨੀਆਂ, ਨਿਸ਼ਾਨੀ ਲੱਗ ਰਹੀ ਹੈ। ਇੱਥੇ ਲੱਗਣਾ ਸ਼ੂ ਉਹਦਾ ਗੀਜ਼ਰ ਦਾ ਨਾ, ਹਾਂ, ਗੀਜ਼ਰ ਦਾ ਪਲੱਗ ਲੱਗਣਾ ਇੱਥੇ।
ਗੀਜ਼ਰ ਦਾ ਪਲੱਗ।
ਫਿਲਟਰ ਹੋ ਗਿਆ, ਦੇਖੋ ਜੀ ਫਿਲਟਰ ਵੀ ਸਾਫ਼ ਹੋ ਰਿਹਾ। ਫਿਲਟਰ ਤੇ ਬਹੁਤ ਜ਼ਿਆਦਾ ਗੰਦ ਪਿਆ ਹੋਇਆ ਸੀਗਾ, ਬੈਕ ਸਾਈਡ ਤੇ ਕਿੱਦਾਂ ਜਾਲਾ ਜੰਮਿਆ ਪਿਆ, ਉੱਪਰੋਂ ਵੀ ਨਾ ਹੱਥ ਨਹੀਂ ਸੀ ਵੱਜਦਾ ਹੈਗਾ। ਅੱਜ ਲੱਥ ਹੋਇਆ ਤੇ ਅੱਜ ਇਹਦੀ ਐਨ ਸਫਾਈ ਕਰਦੇ ਨੇ, ਪੂਰਾ ਚਮਕਾ ਦੇਣਾ ਸਰਬ ਨੇ।
ਅੰਦਰੋਂ ਇੱਕ ਵਾਰੀ ਹੋ ਗਈ ਹੋਈ, ਕਿਉਂਕਿ ਨਾ ਇਹਦੀ ਉਹ ਖਰਾਬ ਹੁੰਦੀ, ਟੂਟੀ ਖਰਾਬ ਹੋ ਗਈ ਸੀਗੀ।
ਹਾਂ ਹਾਂ ਹਾਂ, ਤੇ ਆ ਦੇਖੋ ਜੀ ਅੰਦਰੋਂ ਆਪਾਂ ਮੈਮਰੇਨ ਵਗੈਰਾ ਚੇਂਜ ਕਰਾ ਦਿੱਤੀਆਂ ਤੇ ਹੁਣ ਸਫਾਈ ਸਾਫ਼ ਸਾਫ਼ ਕਰਕੇ ਨਾ ਚਿੱਟਾ ਕੱਢ ਦੇਣਾ ਇਹਨੂੰ, ਫਿਰ ਤੁਹਾਨੂੰ ਦਿਖਾਵਾਂਗੇ ਜਦੋਂ ਚਿੱਟਾ ਨਿਕਲ ਜਾਊਗਾ।
ਟੂਟੀ ਖਰਾਬ ਹੋ ਗਈ ਸੀ ਤਾਂ ਸੈੱਟ ਕਰਾ ਲਈ ਸੀ। ਕੂੜੇ ਦਾ ਵੀ ਖਿਆਲ।
ਹੋ ਗਈ ਹੈ ਜੀ ਸਫਾਈ, ਦੇਖੋ ਜੀ ਫਿਲਟਰ ਦੀ ਸਫਾਈ ਕਰਤੀ ਹੈ ਪੂਰੀ, ਐਨ ਚਮਕ ਰਿਹਾ ਹੁਣ ਤਾਂ। ਆਹ ਪਾਣੀ ਵੀ ਖਾਲੀ ਕਰਦਾ, ਵਿੱਚ ਪਾਣੀ ਭਰਿਆ ਸੀਗਾ ਤੇ ਐਨ ਸਾਰੇ ਪਾਸੇ ਚਮਕਾਤਾ ਸਰਬ ਨੇ।
ਨਵਾਂ ਪਾਣੀ ਭਰਾਂਗੇ।
ਹੁਣ ਇੱਧਰੋਂ ਵੀ ਚਮਕ ਗਿਆ, ਇੱਧਰੋਂ ਵੀ ਚਮਕ ਗਿਆ।
ਪਿੱਛੋਂ ਬਹੁਤ ਹੁੰਦਾ ਸੀਗਾ ਨਾ,
ਆਹ ਥੋੜ੍ਹਾ ਥੋੜ੍ਹਾ ਜੰਗਾਲ ਜਿਹਾ ਰਹਿ ਗਿਆ, ਉਤਰਦਾ ਨਹੀਂ ਪਿਆ। ਵੈਸੇ ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਪੈ ਗਿਆ, ਚਿੱਟਾ ਨਿਕਲ ਆਇਆ ਹੁਣ ਤਾਂ। ਫਿਰ ਇਹਨੂੰ ਕਰ ਦਾਂਗੇ ਹੁਣ ਨਾਲ ਨਾਲ ਹੱਥ ਵੱਜਦੇ ਰਿਹਾ ਕਰੂ। ਉਹ ਨੀਵੇਂ ਥਾਂ 'ਤੇ ਲਗਾਇਆ ਇਹਨੂੰ ਹੁਣ।
ਤਾਂ ਉੱਚਾ ਸੀ ਬਹੁਤ ਜ਼ਿਆਦਾ ਨਾ, ਹੱਥ ਨਹੀਂ ਵੱਜਦਾ ਹੁੰਦਾ ਸੀਗਾ।
ਹਾਂ, ਪਹਿਲਾਂ ਹੁਣ ਥੋੜ੍ਹਾ ਕੋਸ਼ਿਸ਼ ਕਰਾਂਗੇ ਥੱਲੇ ਜਗ੍ਹਾ 'ਤੇ ਲਾ ਦਈਏ ਹੁਣ ਇਹਨੂੰ। ਹਾਂ, ਮਨਵੀਰ ਸਾਡੀ ਮੱਥਾ ਟੇਕਦੀ ਪਈ ਹੁਣ, ਮੱਥਾ ਟੇਕਣ ਆਈ ਬਾਬਾ ਜੀ ਦੇ ਕਮਰੇ 'ਚ। ਉਹ ਵੇਖੋ ਕਿੱਦਾਂ ਵੇਖਣ ਡਈ ਹੈ। ਹਾਂ, ਗੱਲਾਂ ਕਰਦੀ ਪਈ ਆ, ਗੱਲਾਂ ਕਰਦੀ ਪਈ। ਮੱਥਾ ਟੇਕਦੇ ਨਾ ਪੁੱਤ, ਮੱਥਾ ਟੇਕਦੇ, ਮੱਥਾ ਟੇਕਦੇ। ਸ਼ਾਬਾਸ਼, ਵਾਹਿਗੁਰੂ ਜੀ, ਧੰਨ ਗੁਰੂ ਨਾਨਕ।
ਤੇਗ ਬਹਾਦਰ ਸਿਮਰੀਏ ਪਰਮਾਨੰਦ
ਮੱਥਾ ਟੇਕ ਲਿਆ? ਚਲੋ ਆਜੋ ਬਾਹਰ ਹੁਣ, ਬਾਹਰ ਹੋਈਆਂ ਕਰ ਲਈਆਂ ਹੁਣ ਬਸ। ਲੋ ਜੀ ਦੋਸਤੋ, ਅੱਜ ਹੈਗਾ ਜੀ ਵਲੌਗ ਦਾ ਦੂਜਾ ਦਿਨ। ਕੱਲ੍ਹ ਆਪਾਂ ਅੱਧਾ ਸ਼ੂਟ ਕੀਤਾ ਸੀ, ਅੱਜ ਆਪਾਂ ਅਗਲੇ ਦਿਨ ਸ਼ੂਟ ਕਰ ਰਹੇ ਹਾਂ। ਦੇਖੋ ਜੀ, ਤੇ ਭਾਈ ਹੁਣੀ ਪਲੰਬਰ ਵੀ ਆਪ ਹੀ ਹੈ, ਇਲੈਕਟ੍ਰੀਸ਼ੀਅਨ ਵੀ ਆਪ ਹੀ ਹੈ ਤੇ ਮਿਸਤਰੀ ਵੀ ਆਪ ਹੀ ਆ। ਦੇਖੋ ਜੀ, ਤੇ ਸਾਰਾ ਕੰਮ ਪਲਸਤਰ ਦਾ ਵੀ ਆਪ ਹੀ ਕਰਦੇ। ਮੈਂ ਤੁਹਾਨੂੰ ਦਿਖਾਈ ਜਾਂਦਾ, ਕੱਲ੍ਹ ਤੁਸੀਂ ਦੇਖਿਆ ਇੱਥੇ ਟੁੱਟਾ ਹੋਇਆ, ਪਹਿਲਾਂ ਤੁਸੀਂ ਦੇਖ ਚੁੱਕੇ ਹੋ। ਹੁਣ ਆਹ ਦੇਖੋ ਪਲਸਤਰ ਵੀ ਆਪ ਹੀ ਕਰਦੇ ਪਏ ਆ ਤੇ ਆਹ ਇਲੈਕਟ੍ਰੀਸ਼ੀਅਨ ਦਾ ਕੰਮ ਵੀ ਆਪ ਕਰਦੇ। ਸਵੇਰੇ ਲਾਈਟ ਵੀ ਖਰਾਬ ਹੋ ਗਈ ਸੀ, ਉਹ ਵੀ ਠੀਕ ਕਰਤੀ ਆ। ਕੀ ਹੋਇਆ ਸੀ? ਮੇਨ ਸੁੱਚ ਖਰਾਬ ਹੋ ਗਿਆ ਸੀ ਨਾ?
ਮੇਨ ਸਵਿੱਚ ਦਾ।
ਠੀਕ ਆ। ਆਹ ਦੇਖੋ ਇੱਧਰ ਇੱਟਾਂ ਚਿਣੀਆਂ ਦਿਖਾਈਆਂ ਤੁਹਾਨੂੰ, ਦਿਖਾਵਾਂ ਤੁਹਾਨੂੰ ਮੈਂ। ਲਓ ਜੀ, ਆਹ ਦੇਖੋ ਜੀ, ਇੱਧਰ ਇਹ ਨਾ ਇੱਥੇ ਰੱਖਿਆ ਸੀਗਾ ਰੋਸ਼ਨਦਾਨ, ਇਹ ਵੀ ਬੰਦ ਕਰ ਦਿੱਤਾ ਹੋਇਆ। ਹੁਣ ਥੋੜ੍ਹਾ ਨਾ ਸਾਫ਼ ਸਫਾਈ ਹੋਣੀ ਸ਼ੁਰੂ ਹੋ ਗਈ ਆ। ਕੱਲ੍ਹ ਤਾਂ ਬਹੁਤ ਜ਼ਿਆਦਾ ਖਲਾਰਾ ਪਿਆ ਸੀਗਾ। ਬਸ ਹੁਣ ਸਿੰਕ ਖੜ੍ਹੀ ਕਰਾਂਗੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਗੀਜ਼ਰ ਤੇ ਛਾਨਣਾ ਉਹ ਜਿਹੜਾ ਉਹ ਤੁਸੀਂ ਦੇਖ ਚੁੱਕੇ ਹੋ ਪਹਿਲੇ, ਲਗਾਉਣਾ ਆਪਾਂ, ਫਿਰ ਲਗਾ ਕੇ ਆਪਾਂ ਤੁਹਾਨੂੰ ਸਾਰਾ ਕੰਪਲੀਟ ਕਰਕੇ ਦਿਖਾਵਾਂਗੇ।
ਭਾਈ ਹੁਣ ਤੁਹਾਨੂੰ ਆਪਾਂ ਕੀ ਕਹੀਏ, ਆਲ ਰਾਊਂਡਰ? ਹਾਂ
ਨਹੀਂ ਭਰਾ, ਪਲੰਬਰ ਦਾ ਹੀ ਕਰੀਦਾ। ਉਹ ਦੇਖ ਤੁਹਾਡੇ ਕਰ ਦਿੱਤਾ, ਹੁਣ ਮਿਸਤਰੀ ਨਹੀਂ ਲੱਭਣ ਦਿਆ ਯਾਰ।
ਹਾਂ, ਸਾਨੂੰ ਨਾ ਐਕਚੁਅਲੀ ਮਿਸਤਰੀ ਨਹੀਂ ਲੱਭਦਾ, ਪਰ ਇੰਨਾ ਨਹੀਂ ਪਤਾ ਵੀ ਇੱਕੋ ਬੰਦਾ ਸਾਰੇ ਕੰਮ ਕਰਦਾ ਈ। ਉਹ ਬਾਰ-ਬਾਰ ਆਪਾਂ ਤਾਰੀਫ ਕਰਦੇ ਪਏ ਆ, ਤਾਂ ਕਰਕੇ ਮੈਂ ਤੇ ਆਪ ਹੈਰਾਨ ਆ ਜੀ।
ਬਿਜਲੀ ਵਾਲੇ ਭਾਈ ਨੇ ਕੀਤਾ।
ਦੇਖੋ ਤੁਹਾਡਾ ਵਲੌਗ ਬਣ ਰਿਹਾ ਨਾਲ। ਹਾਂਜੀ, ਇਹ ਭਾਜੀ ਦੇ ਹੈਗੇ ਛੋਟੇ ਭਰਾ, ਛੋਟੇ ਹੀ ਨਾ?
ਹਾਂਜੀ।
ਹਾਂ ਦੇਖੋ, ਪਰ ਦੇਖਣ ਨੂੰ ਵੱਡਾ ਲੱਗਦਾ ਉਹ ਵੇਖੋ। ਸਤਿ ਸ਼੍ਰੀ ਅਕਾਲ ਭਾਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਖੁਦ ਸਰਬਜੀਤ ਵੀ ਕੰਮ ਕਰਾਉਣ ਦੇ ਨਾ, ਇੱਟਾਂ ਇੱਟਾਂ ਚੱਕ ਚੱਕ ਕੇ ਅੰਦਰ ਲੈ ਕੇ ਜਾ ਰਹੇ।
ਸਫਾਈ ਕਰਦਾ ਮੈਂ ਤਾਂ।
ਇੱਟਾਂ ਦੀ ਸਫਾਈ ਪਹਿਲਾਂ ਹੋਣ ਦੀ, ਅੰਦਰ ਚੱਕ ਕੇ ਲੈ ਜਾਂਦੇ ਪਏ।
ਉਹ ਚੁੱਕਦੇ ਤਾਂ ਸਾਫ ਸਾਫ ਚੁੱਕਦੇ ਆ ਉੱਧਰ। ਹਾਂ, ਕੰਮ
ਤੇ ਇੱਧਰ ਮੈਂ ਤਾਂ ਮਨਵੀਰ ਕਰ ਰਹੀ ਆ, ਮੈਂ ਤਾਂ ਮਨਵੀਰ ਸੈਰ ਕਰਦੇ ਕੋਈ ਦੱਸਦੇ ਆ।
ਸੈਰ
ਆਹ ਸਾਰੇ ਕੱਪੜੇ ਧੋਤੇ ਮੈਂ ਤਾਂ ਮਨਵੀਰ ਨੇ, ਠੀਕ ਹੈ ਨਾ? ਤੇ ਬਾਕੀ ਉਹ ਪਏ ਕੱਪੜੇ ਸਾਡੇ, ਮਸ਼ੀਨ ਲਾਈ ਮੈਂ ਤਾਂ ਮਨਵੀਰ ਨੇ, ਹਨਾ? ਮੈਂ ਤਾਂ ਮਨਵੀਰ ਕੱਪੜੇ ਧੋਣ ਡਏ ਆ।
ਇੱਟਾਂ ਚੁੱਕ ਕੇ ਲਿਆ ਕੇ ਆਵੇ ਇੱਕ।
ਮਨਵੀਰ ਇੱਟਾਂ ਚੱਕ ਕੇ ਲੈ ਕੇ ਆਏਗੀ ਹੁਣ। ਹੁਣ ਕੱਪੜੇ ਧਵਾ ਕੇ ਪਹਿਲਾਂ, ਫਿਰ ਉਸ ਤੋਂ ਬਾਅਦ ਇੱਟਾਂ ਚੱਕੇਗੀ, ਹਨਾ ਮਨਵੀਰ?
ਆ ਦੇਖ ਲਓ, ਮਨਵੀਰ ਨੂੰ ਆਪਾਂ ਨੇ ਖੇਡੇ ਲਾਇਆ ਹੁਣ। ਉਹ ਭਗਾਨੇ ਨਾਲ ਇਹਦੇ ਨਾਲ ਰੱਸੀ ਬੰਨਤੀ ਆਪਾਂ ਤੇ ਨਾਲ ਇਹਦੀ ਬਾਂਹ ਬੰਨਤੀ ਹੈ ਵੀ ਖੇਡ ਜਰਾ ਕਾਪੀ। ਇਹ ਨਾ ਖੇਡਦੀ ਉੱਦਾਂ ਤਾਂ ਇਹਨਾਂ ਨਾਲ ਭਗਾਨੇ ਨਾਲ ਆਪੇ ਖੇਡਦੀ ਹੈ। ਇਸ ਕਰਕੇ ਆਪਾਂ ਹੁਣ ਕਿਹਾ ਇਹਨੂੰ ਖੇਡ ਜਰਾ ਕਿ ਆਪੇ ਖੇਡ ਲੈ ਘੜੀ, ਤਾਂ ਸਾਰਾ ਦਿਨ ਸਾਡੇ ਹੱਥਾਂ 'ਚ ਰਹਿੰਦੀ ਹੁਣ। ਚੱਲ ਮਨਵੀਰ, ਚੱਲ ਪੁੱਤ, ਲਾ ਦੇ ਬਾਂਹ। ਹੈਂ, ਹਾਂ, ਹਿਲਾ ਦੇ, ਹਿਲਾ ਦੇ, ਸ਼ਾਬਾਸ਼। ਹਾਂ, ਲੱਤਾਂ ਨਾਲ ਹੀ ਬੰਨ੍ਹ ਦੇਣੀ ਚਾਹੀਦੀ ਸੀ ਨਾ, ਲੱਤਾਂ ਜ਼ਿਆਦਾ ਲਾਉਂਦੀ ਹੈ ਨਾ। ਉਈ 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 ਉਈ, ਹਿੱਲ ਗਏ, ਹਿੱਲ ਗਏ, ਹਿੱਲ ਗਏ, ਹਿੱਲ ਗਏ, ਹਿੱਲ ਗਏ, ਸ਼ਾਬਾਸ਼, ਸ਼ਾਬਾਸ਼। ਹਾਂ, ਵੈਰੀ ਗੁੱਡ। ਹੁਣ ਹਿੱਲੇ ਆ। ਆਏ ਦੇਖਿਆ, ਹਿਲਾ ਦੇ ਪੁੱਤ। ਹਾਂ, ਹਿਲਾ ਦੇ, ਹਿਲਾ ਦੇ, ਹਿਲਾ ਦੇ, ਸ਼ਾਬਾਸ਼। ਹਾਂ, ਹਿੱਲ ਗਏ, ਹਿੱਲ ਗਏ, ਹਿੱਲ ਗਏ, ਵੈਰੀ ਗੁੱਡ। ਲਓ ਜੀ, ਆਹ ਦੇਖੋ ਜੀ, ਤੁਸੀਂ ਵੀ ਆਪਣੇ ਬੱਚੇ ਨੂੰ ਖਿਡਾਉਣਾ ਹੋਵੇ ਨਾ ਤਾਂ ਆਹ ਤਰੀਕਾ ਅਪਣਾ ਸਕਦੇ ਹੋ ਤੁਸੀਂ। ਉੱਧਰ ਪੱਖੇ ਨਾਲ ਬੰਨ੍ਹਤੇ ਆਪਾਂ ਉੱਪਰ, ਉਧਰ ਪੱਖੇ ਨਾਲ ਬੰਨ੍ਹੇ ਤੇ ਇੱਧਰ ਆ ਦੇਖੋ ਖੇਡਣ ਲੱਗੀ ਕਿੱਦਾਂ। ਲਓ ਜੀ, ਆਹ ਦੇਖੋ ਜੀ, ਸਾਰਾ ਕੰਮ ਕੰਪਲੀਟ ਆ। ਦੇਖੋ ਜੀ, ਪਾਣੀ ਗਰਮ ਤਾਂ ਭਾਫਾਂ ਮਾਰਦਾ ਪਿਆ। ਇਹਦੇ ਲਈ ਆਪਾਂ ਲਵਾਇਆ ਸੀ ਗੀਜ਼ਰ ਪਾਣੀ ਗਰਮ ਆਉਣ ਵਾਸਤੇ। ਕਿੱਥੇ ਲਗਾਇਆ? ਆਹ ਦੇਖੋ ਜੀ ਥੱਲੇ, ਤੁਹਾਨੂੰ ਦੱਸ ਦਈਏ। ਆਹ ਦੇਖੋ ਜੀ, ਆਹ ਦਿਖ ਰਿਹਾ ਤੁਹਾਨੂੰ ਥੱਲੇ ਹਨੇਰਾ ਨਾ, ਤਾਂ ਕਰਕੇ ਥੋੜ੍ਹਾ ਘੱਟ ਦਿਖ ਰਿਹਾ ਨਾ। ਇਸ ਕਰਕੇ ਇਹਦਾ ਕਨੈਕਸ਼ਨ ਆਪਾਂ ਕਰਤਾ, ਇੱਥੋਂ ਪਾਣੀ ਉੱਪਰ ਜਾਂਦਾ, ਗਰਮ ਹੋ ਕੇ ਥੱਲੇ ਫਿਰ ਆਉਂਦਾ। ਤੇ ਇੱਧਰ ਆਇਆ ਸਰ, ਫਿਰ ਸਰ ਦੱਸ ਦੇ, ਐਕਸਪਲੇਨ ਕਰਦੇ ਆਪ ਹੀ।
ਬਸ। ਕੀ ਐਕਸਪਲੇਨ ਕਰਾਂ ਮੈਂ ਆਪਣੇ ਕਿਚਨ ਦੇ ਬਾਰੇ?
ਹਾਂ, ਮੈਂ ਹੀ ਕਰ ਦਿੰਦਾ। ਚਲ ਆਹ ਦੇਖੋ ਜੀ,
ਮੈਂ ਆਹ ਤੁਸੀਂ ਟੋਕਰਾ ਲਵਾ ਲਿਆ ਭਾਂਡਿਆਂ ਦਾ।
ਟੋਕਰਾ ਨਹੀਂ ਹੈਗਾ,
ਸਾਡੇ ਵੱਲ ਪੰਜਾਬੀ ਲੈਂਗੁਏਜ ਟੋਕਰਾ ਹੀ ਸਾਡਾ ਛਾਨਣਾ ਟੋਕਰਾ।
ਛਾਨਣਾ ਹੈ।
ਹਾਂ, ਛਾਨਾ ਲਵਾ ਲਿਆ, ਨਾਲ ਹੀ ਆਪਣੇ ਉਧਰ ਫਿਲਟਰ ਹੋ ਗਿਆ ਪਾਣੀ ਵਾਲਾ। ਪਹਿਲਾਂ ਇੱਧਰ ਸੀਗਾ ਫਿਲਟਰ, ਇਹਦੇ ਉੱਤੇ ਰੱਖਿਆ ਹੋਇਆ ਸੀਗਾ, ਉਹਦਾ ਕਨੈਕਸ਼ਨ ਉੱਥੇ ਕਰਤਾ ਨਾਲ ਹੀ। ਤੇ ਸਿੰਕ ਸਿੰਗਲ ਸੀਗੀ, ਡਬਲ ਕਰਤੀ ਹੈ ਜੀ। ਦੇਖੋ ਜੀ, ਉਹ ਕੈਂਡਲ ਥੱਲੇ ਲਗਾਤੀ ਫਿਲਟਰ ਦੀ। ਫਰਿੱਜ ਇੱਧਰ ਨਾਲ ਆ ਗਈ ਹੈ ਸੈਟਿੰਗ, ਜਾਂ ਨਾਲ ਕੰਧ ਕੱਢਤੀ ਆਪਾਂ। ਬਾਕੀ ਹੁਣ ਇਹਨੂੰ ਦੇਖਦੇ ਹਾਂ ਅੰਦਰ ਮੋਡੀਫਾਈ ਕਿੱਦਾਂ ਕਰਵਾਉਣਾ, ਸ਼ੀਟ ਸ਼ੂਟ ਇਹਦੇ ਲਗਵਾਵਾਂਗੇ ਅੰਦਰ ਜਾਂ ਟਾਈਲਾਂ ਲਗਵਾਵਾਂਗੇ ਜਿਹੜੀਆਂ ਟੁੱਟੀਆਂ ਟੁੱਟੀਆਂ ਹੈਗੀਆਂ ਜਿਹੜੀਆਂ ਜੀ।
ਭਾਈ ਗੱਲ ਕਹਿਣਾ ਚਾਹੁੰਦੀ, ਭਾਜੀ ਨੇ ਕੰਮ ਬਹੁਤ ਵਧੀਆ ਕੀਤਾ, ਦਿਲ ਲਾ ਕੇ ਭਾਜੀ ਨੇ ਬਹੁਤ ਕੰਮ ਕੀਤਾ।
ਤੇ ਦੋ ਹਾਂ, ਬਿਲਕੁਲ, ਮਿਹਨਤ ਬਹੁਤ ਲੱਗੀ ਇਹਦੀ।
ਮੈਂ ਨਾ ਕਈ ਦੇਖੇ ਸਰ, ਅਸੀਂ ਵੀ ਕੰਮ ਕਰਵਾਇਆ ਆਪਣੇ ਆਪਣੇ ਪੇਕੇ ਘਰ ਜਦੋਂ ਹੁਣ ਹੁੰਦਾ ਸੀ ਨਾ, ਉਹ ਬਸ ਫਾਰਮੈਲਿਟੀ ਪੂਰੀ ਕਰਕੇ ਚਲੇ ਜਾਂਦੇ ਹੁੰਦੇ ਸੀ, ਚਲੋ ਠੀਕ ਆ।
ਹੂੰ ਹੂੰ
ਭਾਜੀ ਆਪਣੇ ਹੱਥੀਂ, ਮੈਂ ਆਪ ਖੁਦ ਦੇਖਦੀ ਰਹੀ ਹਾਂ, ਆਪ ਹੀ ਕਰਨਾ ਸਾਰਾ ਕੁਝ ਕਰ ਕੁਰ ਕੇ, ਕਿਸੇ ਦਿਨ ਫਟਾਫਟ ਕੰਮ ਨਿਬੇੜਨ ਦੀ ਕੀਤੀ ਉਹਨਾਂ ਨੇ।
ਮੈਂ ਵੀ ਇੱਥੇ ਨਹੀਂ ਸੀ ਹੁੰਦਾ ਰਿਹਾ, ਮੈਂ ਵੀ ਫਿਰ ਵੀਡੀਓ ਬਣਾਉਣ ਜਾਣਾ ਪੈਂਦਾ ਸੀਗਾ।
ਹਾਂ, ਇਹ ਵੀ ਕਰ ਲਏ, ਹਾਂ, ਸਾਰਾ ਕੁਝ ਕਰ ਦਿੱਤਾ, ਬੜਾ ਵਧੀਆ ਸੈਟਲਮੈਂਟ ਕੀਤੀ ਤੇ ਬਹੁਤ ਵਧੀਆ ਕੰਮ ਐਨ ਸਾਫ ਸੁਥਰਾ ਕੰਮ ਕੀਤਾ ਵਾ।
ਹੂੰ ਹੂੰ
ਤੇ ਅਸੀਂ ਫਿਰ ਉਹਨਾਂ ਦਾ thank you ਸਾਡਾ ਬਣਦਾ ਵੀ ਕਹਿਣਾ ਹਨਾ ਵੀ ਬਹੁਤ ਵਧੀਆ, ਧੰਨਵਾਦ।
ਧੰਨਵਾਦ ਭਾਜੀ, ਪਲੰਬਰ ਭਾਜੀ।
ਸਾਡੀ ਵੀਡੀਓ ਵੇਖਦੇ ਹੋਣਗੇ ਤਾਂ।
ਹਾਂਜੀ, ਚਲੋ ਠੀਕ ਹੈ ਦੋਸਤੋ, ਅੱਜ ਆਪਾਂ ਵੀਡੀਓ the and ਕਰਨ ਜਾ ਰਹੇ ਹਾਂ ਜੀ ਫਿਰ ਇੱਥੇ ਹੁਣ। ਸੋ ਦੋਸਤੋ, ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਉਹੀ ਸੁਨੇਹਾ ਜਿਹੜਾ ਆਪਾਂ ਹਰ ਵੀਡੀਓ ਦੇ ਵਿੱਚ ਦੇਈਦਾ ਹੁੰਦਾ ਜੀ, ਊੜਾ ਤੇ ਜੂੜਾ ਹਮੇਸ਼ਾ ਆਪਣਾ ਹਾਂਜੀ ਪਿਆਰ ਕਰੋ ਜੀ, ਘਰ ਵਿੱਚ ਪੰਜਾਬੀ ਬੋਲਿਆ ਕਰੋ ਜੀ।
ਸਾਂਭ ਕੇ ਰੱਖੋ, ਪੰਜਾਬੀ ਮਾਂ ਬੋਲੀ ਦੇ ਨਾਲ ਪਿਆਰ ਕਰੋ। ਹਾਂਜੀ ਜੀ, ਇੱਕ ਬੱਚਿਆਂ ਨਾਲ ਪੰਜਾਬੀ ਬੋਲਿਆ ਕਰੋ। ਇੱਕ ਸੁਨੇਹਾ ਆਪਾਂ ਹੋਰ ਦੇਈਦਾ ਹੁੰਦਾ ਆਪਣੀ ਵੀਡੀਓ ਦੇ ਵਿੱਚ, ਨਸ਼ਿਆਂ ਦਾ ਦਰਿਆ ਵਗ ਰਿਹਾ, ਉਸ ਨੂੰ ਨੱਥ ਪਾਈ ਜਾਵੇ।
ਹਾਂਜੀ ਹਾਂਜੀ ਜੀ,
ਜਾਗੋ ਪੰਜਾਬੀਓ, ਨਸ਼ਾ ਤਿਆਗੋ ਪੰਜਾਬੀਓ।
ਤਿਆਗੋ ਪੰਜਾਬੀਓ। ਸੋ ਦੋਸਤੋ, ਇਹ ਸੀਗਾ ਸਾਡਾ ਅੱਜ ਦਾ ਡੇਲੀ ਲਾਈਫ ਦਾ ਅਗਲਾ ਵਲੌਗ ਜੀ। ਦੇਖਿਓ ਵੀਡੀਓ ਕਿੱਦਾਂ ਦੀ ਲੱਗੀ, ਦੱਸਿਓ ਕਮੈਂਟ ਕਰਕੇ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰਿਓ ਤਾਂ ਜੋ ਤੁਹਾਨੂੰ ਸਾਡੇ ਆਉਣ ਵਾਲੇ ਵਲੌਗ ਸਭ ਤੋਂ ਪਹਿਲਾਂ ਮਿਲ ਜਾਣ।
ਪ੍ਰੈਸ ਕਰਿਓ।
ਫਿਰ ਮਿਲਾਂਗੇ ਇੱਕ ਨਵੇਂ ਵਲੌਗ ਦੇ ਨਾਲ, ਉਦੋਂ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।